ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਬੇਹੱਦ ਹੀ ਖੌਫਨਾਕ ਤਸਵੀਰਾਂ ਜਿਹੜੀਆਂ ਨੇ ਉਹ ਮੋਹਾਲੀ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਅ, ਦੱਸ ਦਈਏ ਕਿ ਕਬੱਡੀ ਟੂਰਨਾਮੈਂਟ ਹੋ ਰਿਹਾ ਸੀ। ਕਬੱਡੀ ਟੂਰਨਾਮੈਂਟ ਦਾ ਪ੍ਰਮੋਟਰ ਦੱਸ ਦਈਏ ਕਿ ਅ, ਬਲੋਚਾਲੀਆ, ਰਾਣਾ ਬਲੋਚਾਲੀਆ ਦਾ ਜਿਹੜਾ ਆ ਉਹ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਅ, ਸੈਲਫੀ ਲੈਣ ਦੇ ਬਹਾਨੇ ਜਿਹੜੇ ਅ, ਵਿਅਕਤੀ ਆਉਂਦੇ ਨੇ ਉਹਦੇ ਕੋਲ, ਤਾਂ ਤਾਬੜਤੋੜ ਗੋਲੀਆਂ ਜਿਹੜੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਵੱਡੇ ਸਵਾਲ ਲਾਅ ਐਂਡ ਆਰਡਰ ਦੇ ਉੱਤੇ ਖੜੇ ਹੁੰਦੇ ਨੇ ਕਿ ਸ਼ਰੇਆਮ ਇਹਨਾਂ ਕੋਲ ਹਥਿਆਰ ਕਿੱਥੋਂ ਆਉਂਦੇ ਨੇ? ਹਥਿਆਰ ਦੇ ਬਲ ਦੇ ਉੱਤੇ ਜਿਹੜਾ ਆ ਇਹ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਜਾਂਦੇ ਨੇ। ਦੱਸਦੀਏ ਕਿ ਪਹਿਲਾਂ ਨ- ਅਹ ਨੰਗਲ ਅੰਬੀਆ ਨੂੰ ਵੀ ਜਿਹੜਾ ਹੈ ਇਸੇ ਤਰ੍ਹਾਂ ਹੀ ਜਿਹੜਾ ਆ ਮੌਤ ਦੇ ਘਾਟ ਉਤਾਰਿਆ ਗਿਆ ਸੀ, ਤਾਂ ਹੁਣ ਇਹ ਵੱਡੀ ਵਾਰਦਾਤ ਜਿਹੜੀ ਮੋਹਾਲੀ ਦੇ ਵਿੱਚ ਹੋਈ ਹੈ, ਤਾਂ police ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਮੁਜਰਮ ਗ੍ਰਿਫਤ ਵਿੱਚ ਹੋਣਗੇ।
ਰੋਲ ਜੀ। ਐਸਐਸਪੀ ਸਾਹਿਬ, ਟੂਰਨਾਮੈਂਟ ਚੱਲ ਰਿਹਾ ਸੀ, ਫਾਇਰਿੰਗ ਹੋਈ ਹੈ, ਇਹਦੇ ਵਿੱਚ ਕੀ ਜਾਣਕਾਰੀ ਹੈ ਇਹਦੇ ਵਿੱਚ?
ਜੀ। ਜੀ। ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਹੈ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ ਰਾਣਾ ਬਲਾਚੌਰੀਆ ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ, ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ।
ਵਿੱਚ ਠੀਕ ਆ ਵੈਸੇ
ਹਲੇ ਤੱਕ ਇਹ ਕਹਾਣੀ ਜੀ। ਨਹੀਂ, ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ, ਤੇ ਉੱਥੋਂ ਜਿਹੜੀ ਕੰਡੀਸ਼ਨ ਉਹਨਾਂ ਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ, ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ।
ਗੈਂਗਵਾਰ ਲੱਗ ਰਹੀ ਹੈ।
ਦੋ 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 ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਇਦਾਂ ਕਲੈਰਿਟੀ ਵਧੀਆ।
ਤੇ ਕਿੰਨੀ ਕੁ ਹੋਈ ਕਿ ਨਹੀਂ?
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਕੁਝ ਕੁਝ ਹਾਲੇ ਤੱਕ ਕੋਈ ਜਾਣਕਾਰੀ?
ਨਹੀਂ, ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ, ਤੇ ਫਿਰ ਜਦੋਂ ਰੋਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ। ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਵੀ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਅਮ, ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ। ਇਹ
ਸਰ, ਇਹ ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਬਲ ਵੀ
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ, ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ ਹਸਪਤਾਲ ਦੇ ਵਿੱਚ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰ ਪਿਆ ਸੀ ਬੋਡੀ।
ਵਾਹੀਕਲ ਕਿਹੜੇ ਸੀਗਾ ਜੀ, ਪਤਾ ਲੱਗਿਆ?
ਸਰ, ਡੈਥ ਕਨਫਰਮ ਹੋ ਗਈ ਹੈ?
ਨਹੀਂ ਨਹੀਂ ਨਹੀਂ, ਹਲੇ ਉਹ is critical in hospital ਤੇ ਫੋਰਟਿਸ ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ, we will update you.
ਇਹ ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ ਨਹੀਂ, ਹਾਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ, ਤੇ ਫਾਇਰਿੰਗ ਕਰਕੇ ਹਾਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ ਉੱਪਰ।
ਸਰ, ਕੋਈ ਜਾਣਕਾਰੀ ਮਿਲ ਰਹੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਕਿਹਾ ਜਾ ਰਿਹਾ ਬੰਬੀਹਾ।
ਨਹੀਂ ਨਹੀਂ, ਹਾਲੇ
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ।